ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਨੂੰ ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਜਾਨਵਰ ਪੰਛੀ ਲੋਟ ਆ। ਲੈ ਅੱਜ ਬਾਈ ਵਾਹਿਗੁਰੂ ਦੀ ਕਿਰਪਾ ਨਾਲ ਪਿੰਡ ਬੱਛੂਆਣੇ ਬਾਜੀ ਤੇ ਆਪਣੇ ਭਰਾ ਅਮਰੀਕ ਨੇ ਆਪਾਂ ਨੂੰ ਸਨਮਾਨ ਕੀਤਾ ਸੀਗਾ, ਠੀਕ ਹੈ। ਤੇ ਇਦੋਂ ਅੱਗੇ ਹੁਣ ਆ ਗਈ ਬਾਜੀ, ਠੀਕ ਹੈ। ਤੇ ਪਿੰਡ ਆ ਇਹ ਬਾਈ bazeale, ਬਾਜੀ ਆ ਟੌਪ ਦੀ ਆ। ਤੇ ਦੇਖੋ ਆਜੋ ਅੱਗੇ, ਪੜਾਕੇ ਬਹੁਤ ਪਏ ਨੇ ਤੇ ਸਿਰਾ ਕੰਮ ਲੱਗ ਗਿਆ, ਦੇਖੀ ਚੱਲਿਓ, ਸਵਾਦ ਆ ਜਾਊਗਾ ਵੀਡੀਓ ਦੇਖਣ ਦਾ।
ਹੁਣ ਤਾਂ ਗਿਆਨੀ ਬਣ ਗਿਆ ਪਹਿਲਾਂ।
ਲੈ ਮਿੱਤਰੋ, ਬੈਠੀ ਜਾਂਦਾ ਕੁੱਲਰੀਆਂ ਵਾਲੇ ਦਾ ਬਾਈ। ਪੁੱਤਰ ਇੱਧਰ ਹੋ ਜਾ ਓਏ, ਸਾਈਡ ਤੇ ਹੋ ਜਾ।
ਕੁੱਲਰੀਆਂ ਵਾਲੇ
ਆਹ ਦੇਖੋ ਬਈ ਆਉਂਦਾ ਇਹ, ਹਾਂ ਕੁੱਲਰੀਆਂ ਦਾ ਚੜ ਗਿਆ, ਚੜ ਗਿਆ, ਪਰ ਖਤਮ ਆ ਇਹਦੇ ਸਾਰੇ ਨੱਟ ਡਿੱਗ ਪਏ, ਇੱਕ ਰਹਿ ਗਿਆ ਬਾਈ, ਇਹ ਵੀ ਖੁੱਲਣ ਵਾਲਾ। ਹਾਂ, ਆ ਗਿਆ ਮਿੱਤਰੋ।
4:30 ਵਜੇ ਫਿਰ ਫੋਨ ਕਰਤਾ ਉਹਨੇ, ਕਹਿੰਦਾ ਬਈ
ਇਹ
ਲੱਗ ਜਾਣ ਦੇ ਪੈਰ ਉਹਨਾਂ ਚਿਰ।
ਬਹਿ ਗਿਆ ਮਿੱਤਰੋ।
ਭਾਈ ਸਣੀ ਕੂਲਰੀਆਂ ਕਬੂਤਰ ਬਹਿ ਗਿਆ। ਆ ਬੈਠਾ ਕਾਪੀ ਵਾਲੇ ਦੇ ਕੋਲੀ ਸਣੀ ਕੂਲਰੀਆਂ।
ਮੋਜਾ ਹੀ ਲੱਗਦਾ।
ਓਏ ਸਣੀ ਕੂਲਰੀਆਂ ਸੀ।
ਆ ਬੈਠਾ ਮਿੱਤਰੋ, ਕਾਲੀ ਝਾਲਰ, ਕਾਲਾ ਟੂਸਾ, ਕਾਲਾ ਘੰਡ। ਪਾ ਦੇ ਬਈ, ਦਿਖਾ ਦਿਓ ਜਿਹਦਾ ਹੈਗਾ।
ਉਹ 3 ਮਿੰਟ ਰਹਿ ਗਏ।
ਬੋਲੀ ਮਾੜਾ ਜਿਹਾ, 3 ਮਿੰਟ।
ਹੈਲੋ।
ਬਾਈ ਜਿਹੜੇ ਕਬੂਤਰਾਂ ਦੇ ਟਾਈਮ ਸੀ ਉਹਨਾਂ ਦੇ 3 ਮਿੰਟ ਰਹਿ ਗਏ, ਕਬੂਤਰ ਸ਼ਾਮਲ ਕਰਾ ਜੇ ਫਿਰਦਾ।
ਜਾਨੇ ਜਾਨੇ।
ਬੰਦਾ ਨਹੀਂ ਚੜਾਉਣਾ ਤਾਂ ਫਿਰ।
ਆ ਪਿਆ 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 ਮਣੀ ਝੰਡਾ ਕਿੱਥੇ ਬਹਿ ਗਿਆ ਸੀ ਉਹਨੂੰ ਪੁੱਛੀ।
ਓਏ ਕਿੱਥੇ ਪਏ ਸੀ ਬਾਈ? ਕਟਿਆ ਗਿਆ, ਗੁਰੂ ਘਰੇ ਬੈਠਾ ਸੀਗਾ।
ਉਹ ਕਬੂਤਰ ਹਟੇਗੀ।
ਮੈਂ ਤਾਂ ਪੀ ਜਾਣਾ ਬਾਈ।
ਆ ਫਿਰਦੀ ਆ ਨਾ ਜੀ ਤੁੱਲ ਕੇ ਦੋਨੇ ਬਗਲਾਂ ਤੇ ਘੰਡ।
ਉਹ ਸੇ ਪਰਾਂ ਦੇਖ, ਪਰਾਂ ਨੂੰ ਦੇਖ ਕੇ, ਇੱਧਰ ਸਾਹਮਣੇ ਦੇਖ, ਇੱਧਰ ਨੂੰ ਹੋ ਜਾਂਦਾ ਪਰਾਂ ਨੂੰ। ਹੋਰ ਦੇਖੀ ਮਾੜਾ ਜਿਹਾ।
ਸਨਮਾਨ ਸਰ।
ਹੁਣ ਨਹੀਂ ਮਾਰਿਆ ਆ ਕਬੂਤਰ ਹੀ ਨਿਗਾਹ ਮਾਰੀ, ਕਾਲੇ ਟੂਸੇ ਕਾਲੀ ਟੋਰੀ।
ਕਾਲੇ ਟੂਸੇ ਕਾਲੀ ਟੋਰੀ, ਹੋਰ ਰੰਗ ਤਾਂ ਨਹੀਂ ਕਿਤੇ?
ਆਪਾਂ ਬੈਠੇ ਨੇ ਯਾਰ, ਹੈਗਾ ਤਿੰਨ ਖੜਿਆ ਗਾ ਟਿੱਕਾ ਆ। ਆਹ ਤਾਂ ਨਹੀਂ ਲਾਲ ਸਾਦਾ ਕਾਲ ਲਾਲ ਟੂਸਾ ਕਾਲਾ ਘੰਟ ਤੇ।
ਹੈਲੋ, ਬਥੇਰੇ ਫਿਰਦੇ ਨੇ।
ਬਾਈ ਜਾਂਦੇ ਆ ਯਾਰ।
ਕਰੀ ਤਾਂ ਜਾਂਦੇ ਨਾ, ਇੱਕ ਹੋਰ ਕਹਿੰਦੇ ਨਾਲ ਟੌਰੀ ਟੂਸਾ ਸਾਤਾ ਵਾਲਾ।
ਦਿਓ ਰਾਣਾ। ਖੜ ਜਾ ਇੱਕ ਮਿੰਟ।
ਉਹ ਤਾਂ ਆਹ ਯਾਰ, ਉਹਦਾ ਬੜਾ ਜਾਈ।
ਹੈਲੋ।
ਆ ਬੋਤਲ ਜੀ ਕਰ ਲਈ ਥੱਲੇ।
ਕਿਹੜੀ ਬੋਤਲ
ਆ ਕਾਲੇ ਬਗਲਾ ਹਰੀ ਟੋਰੀ ਕਰ ਲਈ।
ਇਹਦਾ ਉਹ ਬਾਈ ਫਰਕ
ਓਏ ਆ ਗਿਆ ਬਾਈ ਯਾਰ, ਲਾਲ
ਕਾਲੇ ਟੂਸੇ
ਬਾਈ ਬਣ ਕੇ 5 ਮਿੰਟ ਰੁਕ ਜਾ, ਮੈਂ ਨਾ ਕੱਟੀ ਜਾਂਦਾ, ਫੇਰ ਗੱਲ ਕਰਦਾ।
ਇਹਦੇ ਹਰੀ ਕੱਚ ਆ ਜਾਂਦਾ ਆ ਆਪਣੇ ਸਿਰ ਤੇ।
ਆ ਦੇਖੋ, ਇਹਦੀ ਬਾਜੀ ਦੇਵਾਂ ਕਾਪੀ।
ਇਹਦੇ ਵੱਜ ਗਈ ਚੱਕਰ, ਇਹਦੇ ਖੁੱਲ ਗਿਆ ਸਾਰਾ ਕੁਝ ਬਾਈ।
ਓਏ
ਆਹੀ ਕਬੂਤਰ ਦੀ ਗੱਲ ਕਰਦਾ।
ਬਾਈ ਯਾਰ, ਦੇਖਣਾ ਇੱਧਰ ਦੇਖੀ।
ਬਾਈ ਯਾਰ ਤੂੰ ਦੇਖ।
ਦੱਸ, ਦੱਸ, ਦੱਸ।
ਸੱਜਾ ਟੂਸਾ ਲਾਲ ਆ।
ਆਹ ਕਬੂਤਰ ਦੀ ਗੱਲ ਕਰਦਾ, ਲਾਲ ਸਾਤਾ ਹਰੀ ਕੱਛ ਵਾਲੇ ਦੀ। ਹਾਂ, ਇਹ ਚੱਕਰ ਜੇ ਮਾਰ ਕੇ ਆਉਂਦਾ ਥੱਲੇ ਨੂੰ।
ਲਾਲ ਸਾਤਾ ਦਾ ਉਹਦੇ ਨਾਲ ਲਾਲ ਸਾਤਾ ਆ ਪਿਆ ਲਾਡੀ ਬਹਿਣੀ ਵਾਲਾ।
ਕਾਲੇ ਟੂਸੇ ਲਾਲ ਕਾਲੇ ਹੋ ਗਿਆ।
ਕੱਢ ਲੈ ਇਹ ਕਬੂਤਰ।
ਇਹ ਤਾਂ ਬਸ ਗਿਆ।
ਆਹ
ਗਰਾਰੀ ਆ ਗਈ ਇਹਦੀ ਤਾਂ।
ਗੁਲਾਬੀ ਝਾਲਰਾ ਕਾਲੀ ਟੋਰੀ ਕਰੀ ਓਏ।
ਆਹ ਕਰੀ ਕਬੂਤਰ।
ਇਹੀ ਆਹੀ ਸ਼ਾਮਲ ਕਰ ਇਹ।
ਆਹੀ ਹੈ।
ਬਾਬੇ, ਇੱਧਰ ਸੁਣੀ ਉਹਦੀ ਯਾਰ।
ਬਾਈ ਯਾਰ, ਕਿਉਂ ਯਾਰ ਦਿਖਾਈ ਜਾਂਦਾ ਯਾਰ, ਕਿਆ ਯਾਰ।
ਓਏ ਨੇੜੇ ਨਾ।
ਕੱਢੀ ਜਾਂਦਾ ਇਹਨਾਂ ਨੂੰ ਕੀ ਹੈ?
ਕਿਉਂ ਨਹੀਂ ਲਾਉਂਦੇ ਲੱਗਦਾ।
ਸਾਰਾ ਕੁਝ ਕਰੀ ਜਾਂਦਾ ਯਾਰ। ਕਾਲਾ ਡੰਡਾ ਬੋਤਲ ਨਹੀਂ ਆਈ।
ਮੈਂ ਤਾਂ ਜਾਣਦਾ ਵੀ ਨਹੀਂ ਕੌਣ ਆ। ਕਰ ਲਈ ਓਏ।
ਆ ਲਾਲ ਸਰੀ।
ਗੁਲਾਬੀ ਝਾਲਰਾ, ਹਰਾ ਮੋਢਾ, ਸੱਜਾ ਤੇ ਟੂਸਾ ਕਾਲਾ।
ਆ ਨਾ ਬਣਾ ਲਈ
ਹਰਾ ਉਹੀ ਟੂਸਾ ਕਾਲਾ ਝਾਲਰਾ।
ਬਾ ਕੱਟ ਤੇ ਸਾਧ ਵਾ ਦੇ।
ਸੱਜਾ ਮੋਢਾ ਗੁਲਾਬੀ ਕੱਛਾਂ ਕਰ ਲਿਆ ਝਾਲਰਾਂ ਨੇ ਕਿਵੇਂ ਆ ਝਾਲਰਾਂ ਨੇ ਐ ਝਾਲਰਾ ਹੋਗਾ।
ਉਹਦਾ ਕੀਤਾ ਪਿਆ ਮੈਂ।
ਬੋਤਲ ਜੀ ਕਰ ਲਈ ਕੱਲੀ?
ਬੋਤਲ ਜੀ ਨਹੀਂ, ਹਰੀ ਜੀ ਨਹੀਂ ਆਈ।
ਕਿਹੜੀਆਂ?
ਆ ਤੇਰੇ ਕੋਲ ਗੁਲਾਬੀ ਝਾਲਰ ਵਾਲਾ ਕਬੂਤਰ ਆ ਕਿਹੜਾ ਹਰੀ ਟੋਰੀ ਵਾਲਾ?
ਹਾਂ, ਹਾਂ।
ਕੀਤਾ ਪਿਆ ਤਾਂ 2 ਨੰਬਰ ਕੀਤਾ ਪਿਆ।
ਆ। ਕਬੂਤਰ ਸ਼ਾਮਲ ਕਰ ਲਿਆ?
ਆ ਨਹੀਂ ਸਾਹਮਣੇ ਇੱਕ ਵਾਰ ਵੀ। ਸਹਿਲਦੀਪ ਵਾਲਾ।
ਰੰਗ ਝਾਲਰ ਟੂਸੇ ਵਾਲਾ।
ਝਾਲਰ ਟੂਸਾ। ਦੋਨੇ ਹਰੇ।
ਲੈ ਲੈ। ਮੈਨੂੰ ਦੱਸੀ ਚੱਲੀ।
ਪ੍ਰਦੀਪ ਦੁੱਲੋ ਵਾਲਾ। ਹੈ ਨੀ ਗਾ, ਦੇਖੀ, ਹੈਗਾ ਇਹ 'ਚ?
ਹੈਗਾ ਹੈ, ਸ਼ਾਮਲ ਕਰਤਾ। ਇਹ ਚ ਤਾਂ ਕੱਟਤਾ ਮੈਂ।
ਕੱਟਿਆ?
ਕੱਟਤਾ।
ਉਹ ਸਨਮਾਨ ਸਾ।
ਉਹ ਸਨਮਾਨ ਸਾ ਵੀ ਕੱਟਤਾ।
ਲਾਡੀ ਬਹਿਣੀ ਵਾਲਾ।
ਲਾਡੀ ਬਹਿਣੀ ਵਾਲਾ ਨਾ।
ਗੁਰਜੀਤ ਬਹਿਣੀ ਵਾਲਾ।
ਨਹੀਂ ਆਈ।
ਦੀਪਾ ਦਾ ਯਾਰ।
ਉਹੀ ਤੂੰ ਆ, ਉਹਦਾ ਪਸੰਦ ਦਾ ਕਰਕੇ ਆ।
ਬਸ ਦੇਖਦੇ ਨੇ।
ਪ੍ਰਵੀਨ ਸਾਰਨਾ।
ਪ੍ਰਵੀਨ ਸਾਰਨਾ ਵੀ ਹੈਗਾ ਇਹ ਚ।
ਓਏ ਬਿਖਿਆ ਜਾ ਸਿੰਦੇ।
ਹੈਗਾ ਬਾਈ, ਉਹ ਤਾਂ ਪਿਆ ਦੋ ਕਬੂਤਰ ਡਿੱਗਣਗੇ।
ਓਏ ਗੱਲ ਕਰਾ।
ਹਾਂ, ਖੁਸ਼ੀ ਸਿਕੰਦਰ ਕਬੂਤਰ ਕੱਟਿਆ ਗਿਆ।
ਦੋਨੇ ਬਗਲਾਂ।
ਮੰਦਰ ਤੇ ਬਈ ਟੱਚ ਮਾਰ ਕੇ ਉੱਠ ਗਿਆ।
ਟੱਚ ਮਾਰ ਕੇ
ਟੇਕੇ ਵਗ ਗਿਆ ਬਈ।
ਬਰੀਆਂ ਖੁੱਲ ਗਈਆਂ ਇਹਦੀਆਂ ਸਾਰੀਆਂ।
ਸੱਤ ਵਾਲੇ ਪੱਕੇ ਤੇ ਤਾਂ ਤੋਂ ਆਉਂਦੇ ਆ। ਟਾਈਮ ਦਿੱਤਾ 5 ਮਿੰਟ।
ਇਹਦਾ ਦੇਖੋ ਮਿੱਤਰੋ, ਇਹਦਾ ਵੀ ਬਲੈਂਚਰ ਡਾਊਨ। ਖੱਬਾ ਲਾਲ ਸਾਦਾ, ਹਰੀ ਕੱਚ।
ਆ ਝੜ ਗਏ ਬਲੈਂਜਰ ਮਿੱਤਰੋ, ਸ਼ਾਹ ਅੱਖਾਂ ਜਾ।
ਅੱਗੇ ਬਲੈਂਜਰ ਦੇਖ।
ਆ ਮਾਰੀ ਬੈਠਾ ਵਰ ਗਿਆ ਭੈਣ ਦਾ
ਬੋਲ ਬਾਈ, ਆ ਕਬੂਤਰ ਬੰਦਾ ਇਹਦੇ ਬਾਰੇ ਬੋਲ ਯਾਰ, ਕਬੂਤਰ ਦਿਖਾ ਰਿਹਾ ਕਬੂਤਰ ਹੈ ਇਹਦੇ ਨਾਂ ਤੇ ਓਏ।
ਬਣਾਈ ਜਾਣਾ।
ਉਹ ਤਾਂ ਕੱਟਦੀ ਕੱਟਦੀ ਉਹ
ਆ ਬੈਕਲਾ ਟੂਸਾ
ਇਹ ਬਹਿ ਗਿਆ,
ਹਾਂ ਸੱਜਾ।
ਪ੍ਰਵੀਨ ਸਹਾਰਨਾ।
ਬਹਿ ਗਿਆ, ਉਹ ਵੜ ਗਿਆ ਅੰਦਰ, ਉਹ ਬਹਿ ਗਿਆ ਬਾਈ।
ਉਹ
ਉਹ ਓਏ ਤੂੰ ਤੈਨੂੰ ਕਿਹੜਾ ਬਾਈ ਅਸੀਂ ਕੀਤਾ ਯਾਰ।
ਉਹ ਜਵਾਕ ਚੱਕਣਗੇ ਕਿਤੇ ਜਾ ਭਾਈ ਓਏ।
ਉਹ ਚੱਕੇ ਹੋਣਾ ਓਏ,
ਤੈਨੂੰ ਸੱਦਿਆ ਨਾ ਉਦੋਂ ਆਈ ਤੂੰ, ਹਲੇ ਤੈਨੂੰ ਸਾਹਮਣੇ ਕਹੀ
ਨਾ ਬਾਈ ਗਿਰ ਗੌੜ ਬਾਈ ਦੇ ਪ੍ਰਵੀਨ
ਪਾ ਦੇ ਪਾ ਦੇ, ਕਹਦੇ ਉਹ ਰੰਗਿਆ ਆ।
ਕੀ ਨਾਂ ਦਾ?
ਸਹਾਰਨਾ ਮੈਂ ਪਾ ਦੇਣਾ।
ਭਾਈ ਪ੍ਰਵੀਨ ਸਹਾਰਨਾ ਕਬੂਤਰ ਬਹਿ ਗਿਆ।
ਪ੍ਰਵੀਨ ਸਹਾਰਨਾ,
ਆ ਵੜ ਗਿਆ
ਕੋਠੀ 'ਚ ਵੜ ਗਿਆ ਕਹਿੰਦੇ। ਉਹ
ਨਰਮ ਦਾ, ਇਹ ਨਰਮ ਦਾ
ਮੈਂ ਪਿਆ ਕਰ ਤੈਨੂੰ ਬਾਅਦ ਦਿਖਾ
ਮੈਂ ਪਾਉਣਾ ਖਰਚਾ ਬੱਲੂ ਯਾਰ, ਉਹ ਡਰੀ ਜਾਂਦੇ ਯਾਰ। ਓਏ ਕਬੂਤਰ ਦਾ ਉਹਦਾ
ਹੌਲੀ ਬੋਲੋ। ਉਹ ਬਾਈ
ਬਾਈ ਦੇਖ ਲਿਆ।
ਜਾਣ
ਤੇ ਤੇਰਾ ਕੁਛ ਕੀਤੇ ਨੀ ਯਾਰ, ਤੂੰ ਦਿਖਾਈ ਜਾਂਦਾ ਗਾ ਯਾਰ।
ਠੀਕ ਆ ਭਾਈ, ਠੀਕ ਹੈ। ਵੱਡੇ ਭਾਈ, ਵੱਡੇ ਭਾਈ ਠੀਕ ਹੈ, ਵੱਡੇ ਭਾਈ ਠੀਕ ਹੈ।
ਓਏ ਇਹਦੀ ਗੱਲ ਕਰਦਾ ਸੀ ਮੈਂ, ਓਏ ਆ ਜਾਂਦਾ, ਆ ਵੀ ਮੰਦਾ ਹੁੰਦਾ ਸੀ ਆ ਚਿੜੀ ਜੀ।
ਲక్ష్ਮਣ ਕਬੂਤਰ ਸਹੀ ਆ ਭਾਈ।
ਬਾਲੇ ਟਾਈਮ ਦੀ ਮੰਦੀ ਹੋਈ ਫਿਰਦੀ ਆ ਤਾਂ ਬਹਿੰਦੀ ਨਹੀਂ।
ਕੇਸਰ ਦੁੱਲੋ ਵਾਲਾ ਦਾ
ਕੇਸਰ ਦੁੱਲੂ ਵਾਲ ਕਬੂਤਰ ਬਹਿ ਗਿਆ।
ਵਾਲੇ ਕਬੂਤਰ ਸੁਣ ਲਓ।
ਹਾਂ ਬੋਲੇਗਾ ਵਿੱਕੀ ਆਦਮ ਕੇ, ਗੁਰਪ੍ਰੀਤ ਹਰੀਕੇ, ਲੱਖੀ ਖਾਨ ਕਮਾਲੂ, ਰਾਜੂ ਫੱਤਾ, ਬੋਬੀ ਗੇਲੇ ਨਾ, ਸੁੱਖਾ ਝੰਡਾ, ਗੋਰਾ ਮਾਨਖੇੜਾ,
ਕਿੱਥੋਂ ਤੱਕ ਲਾਣਾ ਦੋ। ਗੁਰਪ੍ਰੀਤ ਹਰੀਕੇ, ਲੱਖੀ ਖਾਨ ਕਮਾਲੂ, ਰਾਜੂ ਫੱਤਾ, ਬੋਬੀ ਗੇਲੇ, ਸੁੱਖਾ ਝੰਡਾ, ਗੋਰਾ ਮਾਨਖੇੜਾ,
ਦਿਲਪ੍ਰੀਤ ਸਰਸਾ, ਗੁਰਦੀਪ ਕੁੱਲਰੀਆਂ, ਗੀਤਾ
ਦਿਲਪ੍ਰੀਤ ਸਰਸਾ, ਗੁਰਦੀਪ ਕੁੱਲਰੀਆਂ, ਗੀਤਾ ਸਹਾਰਨਾ,
ਤੇ ਦਾਨੇਵਾਲ, ਪ੍ਰਵੀਨ ਸਹਾਰਨਾ, ਪ੍ਰਕਾਸ਼ ਮਾਨਸਾ।
ਸੀਪਾ ਦਾਨੇਵਾਲ ਵਾਲਾ, ਪ੍ਰਵੀਨ ਸਹਾਰਨਾ, ਪ੍ਰਕਾਸ਼ ਮਾਨਸਾ।
ਇਹ ਕਬੂਤਰ ਸਾਨੂੰ ਦਿਸੇ ਨਹੀਂ, 5 ਮਿੰਟ ਦਿੱਤੇ ਸਾਨੂੰ,
ਇਹ ਕਬੂਤਰ ਬਾਈ ਦਿਸੇ ਨਹੀਂ, 5 ਮਿੰਟ ਦਿੱਤੇ ਆ ਬਾਈ ਇਹ ਕਬੂਤਰਾਂ ਨੂੰ, ਇਹ ਕਬੂਤਰ ਆ ਕੇ ਦਿਖਾ ਦੇਣਾ।
ਇਹ ਤੋਂ ਬਾਅਦ ਟਾਈਮ ਲੱਗੂ।
ਇਹ ਤੋਂ ਬਾਅਦ ਟਾਈਮ ਲੱਗੂਗਾ ਇਹ ਕਬੂਤਰਾਂ ਦੇ।
ਬੋਲ ਦੇ।
ਮੇਰੇ ਭਾਈ ਵੱਡੇ ਭਾਈ ਸਾਰੇ ਨੇ ਉਰੇ ਅੱਗੇ ਆ ਕੇ ਦਿਖਾ ਦੋ ਉਰੇ ਕਬੂਤਰ।
ਕਿਉਂ ਉਹ ਚੜ ਗਿਆ ਨਾ ਬੁਖਾਰ ਗਿਆਨੀ ਨੂੰ ਪੂਰਾ ਆ ਕੇ ਇੱਧਰ ਦਿਖਾ।
ਆ ਜਾ
ਸਿੰਧਿਆ ਪੁੱਛ ਕੇ ਉਹਨੂੰ ਕੀ ਕਹਿਣਾ ਯਾਰ, ਦੁਬਾਰੇ ਲਾ ਕੇ ਯਾਰ।
ਉਹੀ ਲੈਣ ਗਿਆ ਮੈਂ।
ਇਹਦੇ ਬਹਿੰਦੇ ਨਹੀਂ ਆਈ ਆ ਗਏ।
ਆਹ ਦੇਖ ਲਓ, ਹਾਂ ਇਹ ਤਿੰਨ ਵਾਰੀ ਆ ਗਿਆ ਮਿੱਤਰੋ, ਤੇ ਤਿੰਨੇ ਵਾਰੀ ਝੜੀ ਆ ਇਹਦੀ, ਚੌਥਮ ਚੌਥੀ ਨਿਕਲੂ ਇਹਦੀ ਹੁਣ। ਤੇ ਆ ਹੁਣ ਟਾਈਮ ਲਾਇਆ ਤੇ ਦੇਖੋ ਲੱਗ ਰਿਹਾ ਜਨਤਾ ਸਾਰੀ ਦਿਖਾਉਣਾ।
ਪਰ ਮੈਂ ਆਪ ਹੀ ਆ
ਦੇਖ ਲਓ, ਦੇਖ ਲਓ।
ਕਿੱਥੋਂ ਦੀ ਆ?
ਆ ਸੀ ਆ ਸੀ ਆ ਸੀ ਆ ਸੀ
ਲਛਮਣ ਉੱਲ ਕੇ।
ਬੋਲਾਂ
ਮੈਂ ਸੀ।
ਆ ਆਉਂਦੀ ਆ ਬਈ, ਜੂੜ ਹੀ ਮਾਰਦੀ ਆ, ਸਿੱਧੀ ਜੂੜ, ਪੱਲਿਆਂ ਜਾਂ ਚ ਰੰਗ ਆ ਇਹਦੇ, ਬਾਹਲੀ ਰੰਗੀ ਜੀ ਹੋਈ ਆ ਇਹ। ਤੇ ਸਿਰਾ ਹੀ ਲੱਗ ਰਿਹਾ ਬਾਜੀ ਪੂਰੀ ਟੌਪ ਦੀ ਹੋਈ ਆ ਵੀ। ਤਾੜ ਦਾ ਡਿੱਗੀ ਦਾ ਟਾਈਮ ਹਜੇ 2 ਦਾ ਹੋਇਆ, ਠੀਕ ਹੈ, 2:19 ਹੋਏ ਨੇ। ਤੇ ਪੜਾਕੇ ਤੇ ਪੜਾਕਾ ਪੈ ਰਿਹਾ ਬਾਈ, ਛੱਪੜਾਂ 'ਚ ਐ ਜਾਂਦੇ ਨੇ। ਹੋ ਗਿਆ ਇੱਕ, ਇਹ ਹੋ ਗਿਆ ਇੱਕੋ ਦਮ ਹੀ ਧਾੜ ਵੱਜਿਆ ਬਾਈ ਛੱਪੜ ਦੇ ਵਿੱਚ।
ਇੱਕ ਮਿੰਟ, ਕਬੂਤਰ ਨਿਕਲਿਆ ਨਹੀਂ।
ਉਹ ਨਿਕਲ ਗਿਆ, ਉਹ ਉੱਠ ਖੜਿਆ। ਇੱਕ ਪੱਲਾ ਇਹਦਾ,
ਇੱਕ ਮਿੰਟ, ਇੱਕ ਮਿੰਟ, ਖੱਬਾ ਪੱਲਾ।
ਹਾਂ ਇੱਕ ਮਿੰਟ ਖੜਜਾ, ਦੇਖਦੇ ਦੇਖਦੇ। ਹਾਂ ਕਾਲਾ ਪੱਲਾ।
ਕਬੂਤਰਾਂ ਦੀ ਨਿਗਾਹ ਰੱਖੀ ਡਿਆ ਹੁੰਦੇ ਦੋਨੇ।
ਕਬੂਤਰ ਚਿੱਟੇ ਨੇ, ਚਿੱਟੇ ਨੇ ਗੋਲੇ।
ਪੱਲਾ ਹੈਗਾ।
ਵਾਧੂ ਨੇ।
ਨਾਲ ਸਾਦਾ ਹੈਗਾ।
ਹਾਂ।
ਨਿਗਾਹ ਮਾਰ ਲੈ।
ਆ ਬਹਿੰਦੇ ਨੇ ਦੇਖੋ ਬਾਈ, ਤਾੜ ਤਾੜ ਬਹਿੰਦੇ ਨੇ। ਇਹ ਹੈਗਾ ਸ਼ਾਇਦ ਗਗਨ ਮੂਸਾ, ਉਹਦੇ ਮੂਸੇ ਵਾਲਿਆਂ ਦਾ ਭਾਈ। ਆ ਕਬੂਤਰ ਪਾਉਂਦਾ ਪੜਾਕੇ ਮੂਸੇ ਵਾਲਾ। ਕਾਪੀ ਦੀ ਆ ਜਾ ਭਾਈ, ਓਏ ਆ ਜਾ, ਬਚ ਜੇਗਾ। ਕਾਲਿਆ ਚੀਨਾ, ਕਾਲਾ ਚੀਨਾ। ਆ ਦੋਵਾਂ ਦਾ ਪਲੈਂਜਰ ਡਾਊਨ ਨੇ। ਓਏ ਆ ਤਾਂ ਨਹੀਂ ਹੈਗੀ ਤੇਰੇ ਵਾਲੀ, ਪਰ ਇਹ ਤਾਂ ਬਾਹਲੀ ਐ। ਆ ਜਾਂਦੇ, ਆ ਜਾਂਦੇ, ਆ ਜਾਂਦੇ। ਆ ਦੇਖੋ ਮਿੱਤਰੋ।
ਮੈਂ ਉਹੀ ਸਿਆਣ ਬਾਈ ਹੋਰ ਹਿਸਾਬ ਦੀ।
ਕਿੰਨੇ ਨੇ। ਓਏ ਉਹੀ ਆ ਇੱਥੇ ਡਿੱਗੇ ਨੇ।
ਸੱਜਾ ਮੋਢਾ, ਸੱਜਾ ਮੋਢਾ, ਸੱਜਾ।
ਲਾਲ ਲਾਲ ਸਾਤਾ, ਹਰੀ ਕੱਛ।
ਵਾਲੇ ਤਾਂ ਨਹੀਂ ਆਪਣੇ ਬੈਠੇ ਨੇ ਕਿਤੇ ਉੱਤੇ ਯਾਰ। ਇਹ ਤਾਂ ਪੱਲੇ ਵਾਲਾ।
ਇੱਕ ਕੱਲਾ ਪੱਲੇ ਵਾਲਾ ਬਈ।
ਇੱਕ ਹਰੀ, ਹਰੀ, ਹਰੀ।
ਇੱਕ ਕੱਲੇ ਪੱਲੇ ਵਾਲਾ ਕੱਟਿਆ ਹੋਇਆ।
ਆ ਪਿਆ ਕਿਹੜੇ ਕੱਲਾ?
ਕੱਲਾ ਲਾਲ ਪੱਲੇ ਵਾਲਾ।
ਉਹ ਕੱਟਿਆ।
ਬਸ ਫਿਰ ਉਹਦੇ ਉੱਤੇ ਹੀ ਘੁੰਮੀ ਜਾਂਦਾ ਉਹ।
ਓਏ ਗੁਰੂ ਘਰ ਚ ਯਾਰ।
ਬਾਈ ਝੂਠ ਬਾਈ।
ਸਾਹਮਣੇ ਆਪਣੇ
ਟੱਚ ਮਾਰ ਕੇ।
ਆ ਯਾਰ ਅੰਬਰ ਦੀ ਕਾਹਤੇ?
ਕਿਹੜੀ ਆ ਜੱਸੂ ਬਰਨਾਲਾ?
ਹਾਂ।
ਓਏ ਆ ਕਬੂਤਰ ਕੱਟਤਾ ਜਿਹੜਾ ਕਿਹਾ ਸੀ
ਨਾ ਬਾਈ ਦਾ ਕਬੂਤਰ ਕੱਟ ਯਾਰ।
ਬੋਬੀ ਗੇਲੇ ਬਾਈ, ਸ਼ਾਮ ਵਾਲਾ।
ਇਹੀ ਬੈਠਾ।
ਪੂਰੀ ਟੱਚ ਮਾਰ ਗਈ।
ਲਾਡੀ ਬਹਿਣੀ ਵਾਲਾ।
ਕਿੱਥੇ ਇਹ ਕਿਹੜੇ ਪਾਸੇ ਆ ਗਈ?
ਕਾਲੂ ਸਾਹਨੇ ਵਾਲੀ ਬਾਈ, ਕਬੂਤਰ ਘਰੇ ਵਗ ਗਿਆ, ਬੰਦੇ ਨੇ ਆਪ ਕਟਾਤਾ।
ਫੇਰ ਹੀ ਆ ਯਾਰ।
ਬਾਈ ਯਾਰ ਕਹਿੰਦੇ ਲਾਲ ਟੂਸੇ, ਫਿੱਕੇ ਟੂਸੇ ਦੀਂਦੇ ਆ ਕਬੂਤਰੀ ਦੇ, ਉੱਚੀ ਜਾਂਦੀ ਤੇ ਕਾਲੀ ਟੌਰੀ ਦੀਂਦੀ ਆ ਕਬੂਤਰੀ।
ਸਿਰਾ ਗੱਲਬਾਤ ਆ। ਦੇਖ ਲਾਂਗੇ ਬਾਈ, ਦੇਖ ਲਾਂਗੇ। ਮਿੱਤਰੋ।
ਗੁਰਦੀਪ ਕੁਲਰੀਆਂ, ਸੀਪਾ ਦਾਨੇ ਵਾਲਾ, ਪ੍ਰਵੀਨ ਸਹਾਰਨਾ। ਆ ਕਬੂਤਰਾਂ ਦਾ ਬਾਈ ਟਾਈਮ ਹੋ ਗਿਆ। ਇਹ ਕਬੂਤਰ ਕੱਟੇ ਗਏ, ਸਾਡੇ ਕੋਲੇ ਨਾ ਆਇਓ। ਹੁਣ ਫੇਰ ਆਖੀ ਜਾਓਗੇ, ਤੁਹਾਨੂੰ 40 ਮਿੰਟ ਦੇ ਤੇ ਸੀਗੇ ਪਹਿਲਾਂ ਵੀ ਕਬੂਤਰ ਦਿਖਾ ਦਿਓ। ਹੁਣ ਨਾ ਹੀ ਬਾਈ ਸਾਡੇ ਕੋਲੇ ਕਬੂਤਰ ਕੱਟੇ ਗਏ।
ਮੈਂ ਬੋਲ। ਮੂਸਾ। ਸਰਨ ਮੂਸਾ ਕਬੂਤਰ ਬਹਿ ਗਿਆ ਬਾਈ ਟਾਵਰ ਤੇ।
ਤੇ ਮਨਜਿੰਦਰ ਕੂਲਰੀਆਂ ਇਹਨੂੰ ਪਾਈ ਜਾਂਦਾ।
ਯਾ ਕਿਤੇ ਕਿਤੇ ਬਹਿ ਗਿਆ ਇਹ?
ਇਹ ਬਾਰਡਰ ਵਾਸਤੇ।
ਮਨਜਿੰਦਰ ਕੁਲਰੀਆਂ ਗੁਰੂ ਘਰ ਤੇ ਬਹਿ ਗਿਆ ਬਾਈ, ਫੇਰ ਬਹਿ ਗਿਆ ਜੀ ਬਾਰਡਰ ਵਾਸਤੇ।
ਆ ਬਹਿ ਗਿਆ ਬਈ, ਕਾਲੀ ਚੀਨੀ ਬਹਿ ਗਈ।
ਆ ਬਹਿ ਗਈ ਮਾਈ ਦੇ ਮੰਦਰ।
ਤੇ ਆ ਟੂਸੇ ਵਾਲੇ ਆਉਂਦਾ, ਇਹ ਵੀ ਆਉਂਦਾ ਸਿੱਧਾ। ਆ ਗਿਆ ਬਈ, ਰੱਤੀ ਜੀ ਵੀ ਆ ਗਈ।
ਮੰਦਰ ਤੇ ਬਹਿ ਗਈ ਸਾਡੇ ਕੋਲੇ। ਕੱਢ ਕਬੂਤਰ, ਰੱਤੀ ਜੀ ਕੱਢ, ਪੇਚੇ ਫੜ ਤੇ ਪੇਚੇ ਫੜ ਤੇ।
ਆ ਗਏ ਮਿੱਤਰੋ। ਬਹਿ ਜਾਓ, ਸਹੀ ਗੱਲ ਹੈ। ਆਏ ਹਾਏ, ਸਿਰਾ ਗੱਲਬਾਤ ਹੈ ਪੂਰੀ ਟੌਪ ਦੀ ਬਾਈ ਬਈ, ਬੁੜਕ ਬੁੜਕ ਡਿੱਗਦੇ ਨੇ। ਆ ਮਿੱਤਰੋ, ਆ ਫਿਰਦੇ ਨੇ ਲਟ ਲਟ ਕਰਦੇ ਤੇ ਬਸ ਵਿਚਾਰਿਆਂ ਦੇ ਝਿੰਬਰੀਆਂ ਖੁੱਲ ਰਹੀਆਂ ਨੇ, ਪਰ ਫੇਰ ਵੀ ਫਿਰਦੇ ਨੇ ਵਿਚਾਰੇ, ਦਿਖਾਉਂਦੇ ਨੇ ਬਲੱਡ ਆਪਦਾ। ਆ ਚੜ੍ਹ ਗਏ ਦੇਖੋ ਫੇਰ। ਠੀਕ ਆ, ਗਾਹੀ ਪਾ ਰੱਖਿਆ ਥੱਲੇ ਬਈ, ਪਰ ਬਾਜੀ ਸਿਰਾ ਚੱਲੀ ਜਾਂਦੀ ਆ, ਕੋਈ ਰੌਲਾ ਨਹੀਂ, ਰੱਪਾ ਨਹੀਂ। ਸਹੀ ਕਬੂਤਰ ਕੱਟੇ ਜਾਂਦੇ ਨੇ ਬਈ, ਕੋਈ ਚੱਕਰ ਹੀ ਨਹੀਂ। ਤੇ ਸ਼ਾਮ ਨੂੰ ਦਿੰਨੇ ਆ ਅਪਡੇਟ ਤੁਹਾਨੂੰ, ਤੇ ਸਿਰਾ ਗੱਲਬਾਤ ਆ। ਆ ਫਿਰਦੇ ਆ ਮਿੱਤਰੋ ਪੋਪਲੇ ਸਾਰੇ ਢਿੱਲੇ ਹੋ ਗਏ, ਗਰਾਰੀਆਂ ਸਭ ਦੀਆਂ ਭੁਰ ਗਈਆਂ।
ਤੇ ਛੱਪੜਾਂ ਛੁੱਪੜਾਂ 'ਚ, ਕੋਈ ਨਿੰਮਾਂ 'ਚ, ਕੋਈ ਤਾਰਾਂ 'ਚ, ਬਸ ਜਿੰਨਾ ਕੁ ਬਾਈ ਸਾਂਭਿਆ ਜਿਹੜੇ ਹਿਸਾਬ ਨਾਲ।
ਬਾਦਿਆਂ ਵਾਲਾ ਕਬੂਤਰ ਸੀ ਨਾਲੇ ਇਹ।
ਬਾਈ ਗੋਪੀ ਬਠਿੰਡਾ ਕਬੂਤਰ ਬਹਿ ਗਿਆ, ਗੋਪੀ ਬਠਿੰਡਾ ਬਾਦੇ ਵਾਲਾ ਕਬੂਤਰ ਸੀਗਾ,
ਬਾਦੇ ਵਾਲਾ ਕਬੂਤਰ ਸੀ ਇਹ।
ਬਾਦੇ ਵਾਲਾ ਬੋਲ।
ਬਾਦੇ ਵਾਲਾ ਕਬੂਤਰ ਸੀ, ਬਹਿ ਗਿਆ ਬਾਈ।
ਆਹ ਕਿਹੜਾ ਉਹ ਘੰਡ ਜੀ ਵਾਲਾ?
ਕੀ ਜਾਂਦਾ ਉੱਤੇ
ਆ ਇੱਧਰ ਬਹਿ ਜਾ ਬਾਈ, ਇੱਧਰ।
ਕੱਲਾ ਘੰਟਾ ਕਬੂਤਰ ਦਾ ਹਰਾ।
ਟੋਪੇ ਤੇ ਬਹਿ ਗਿਆ ਬਾਈ ਗੋਪੀ ਬਠਿੰਡਾ।
ਇਹ ਉਹ ਬਹਿ ਗਿਆ ਦੂਜਾ ਵੀ, ਦੋਹੀਂ ਇਕੱਠੇ ਬਹਿ ਗਏ ਇੱਕੋ ਥਾਂ ਤੇ।
ਉਹ ਘੰਟ ਵਾਲਾ ਵੀ ਬਹਿ ਗਿਆ।
ਘੰਡ ਵਾਲਾ ਵੀ ਬਹਿ ਗਿਆ।
ਬਾਈ ਹਰੇ ਕੰਡ ਵਾਲਾ ਕਬੂਤਰ ਬਹਿ ਗਿਆ ਇੱਕ, ਹਰੇ ਕੰਡ ਵਾਲਾ ਹਰਾ
ਚੱਕ ਬਾਈ,
ਸਾਹਮਣੇ ਕੋਈ ਕੱਟੀ ਜਾਂਦਾ ਗੱਲ ਕਰ।
ਕੰਡ।
ਪੜਾਕੇ ਪਈ ਜਾਂਦੇ ਆ ਬਈ ਤਾੜ ਤਾੜ। ਕਿਸੇ ਦੀ ਢਿੰਬਰੀ ਡਿੱਗ ਪਈ, ਕਿਸੇ ਦਾ ਨਟ ਡਿੱਗ ਪਿਆ, ਕਿਸੇ ਦਾ ਪਲੱਗ ਖੁੱਲ ਗਿਆ। ਹਾਂ, ਬੀਂਡੇ ਨਾਗਣੀ ਨੇ ਭੈਣ ਐਨਕਾਂ ਲਾ ਰੱਖੀਆਂ ਨੇ। ਨਾਗਣੀ ਕਹਿੰਦਾ ਐਤਕੀ ਵੀ ਅੱਜ ਵੀ ਨਹੀਂ ਕਰਦਾ ਸਾਂਝੀ, ਫਿਰਦਾ ਨਾਗਣੀ ਦਾ। ਟਾਈਮ ਵਾਲੇ ਦਾ ਹੋ ਗਿਆ ਟਾਈਮ ਪੂਰਾ।
ਸਾਰੇ ਕਬੂਤਰ ਉਹ ਕੱਟੇ ਗਏ ਜਿਹੜੇ ਕਬੂਤਰ ਟਾਈਮ 'ਚ ਸੀਗੇ।
ਹੈਲੋ। ਨਾ ਨਾ ਬੋਲੋ।
ਨਾ ਬੋਲੋ ਨਹੀਂ।
ਹਾਂ ਬੋਲ।
ਗੁਰਜੀਤ ਬੈਣੀ ਵਾਲਾ,
ਲੈ ਜਾਂਦੇ ਲੈ।
ਬੰਟੀ ਫਰਮ ਕਿੱਥੇ ਆ ਕਬੂਤਰ ਦਿਖਾ ਯਾਰ। ਕਬੂਤਰ ਬਾਈ ਬੰਟੀ ਫਰਮਾਹੀ, ਸੁਖਪਾਲ
ਯਾਰ ਕਰ ਰੰਗ ਮਾਰ ਕੇ
ਆ ਗਿਆ ਤਾਂ ਆ ਹੁੰਦਾ ਆ ਕਬੂਤਰ।
ਝੰਡੂ ਕੇ,
ਲਾਲੀਆਂ ਝਰੀਆਂ,
ਭੈਣ ਦੀ ਬੁੰਟ ਜਹਾਉਣੇ,
ਕਾਲੀ ਕਾਲੀ ਕਾਲਾ ਕਾਲੀ ਪੂਛ।
ਬੋਗਾ ਚਕੇਰੀਆਂ, ਸੋਨੂ ਝੰਡੂ ਕੇ, ਗੋਲਡੀ ਤਲਵੰਡੀ, ਪਵਨ ਭੈਣੀ,
ਆ ਬੋਗਿਆ ਇਹਨੂੰ ਕਹਿੰਦੇ
ਆ ਕਬੂਤਰ ਟੱਚ ਮਾਰ ਕੇ ਆਤੇ।
ਜਿਹੜਾ ਪਿੱਛੋਂ ਲਾਸਟ ਛੱਡਿਆ ਕਬੂਤਰ ਉਹ ਆ, ਪਿੱਛੋਂ ਲਾਸਟ ਛੱਡਿਆ ਜਿਹੜਾ ਮਗਰੋਂ।
ਆ ਕੱਟਿਆ ਬਾਰਡਰ ਬਾਈ।
ਤਿਗੜੀ ਦਿੜਬਾ, ਤੇਜਾ ਮਾਨਸਾ, ਦੀਪੂ ਸਰਦੂਲਗੜ੍ਹ, ਸੋਨੂ ਸਰਸਾ। ਆ ਕਬੂਤਰਾਂ ਦੇ ਟਾਈਮ ਸੀ ਬਾਈ, ਆ ਕਬੂਤਰ ਕੱਟੇ ਗਏ ਟਾਈਮ ਵਾਲੇ।
ਟਿੱਕੇ ਵਾਲਾ ਕਿਹਨੂੰ ਕਬੂਤਰ ਤੇਰਾ ਹੈ ਕਿੱਥੇ ਆ? ਇਹਨੂੰ ਫਿਰ ਹੁਣ ਦਿਖਾ ਦੇ ਨਾ, ਸਾਹਮਣੇ ਕਰਨ ਦਾ ਹੱਕ ਦੇ ਤੁਸੀਂ ਕੱਟਿਆ ਕਿਵੇਂ?
ਬਾਈ ਬਾਈ
ਸ਼ਾਮ ਲਾ ਲੈ, ਦਿਖਾ ਕਿੱਥੇ ਆ।
ਮੈਂ ਇਹਨੂੰ ਦੁਬਾਰੇ ਭੇਜ ਆਇਆ
ਲੈ ਰਿਕਾਰਡਿੰਗ ਪਾ ਕੇ ਸ਼ਾਮਲ ਕਰਕੇ ਦੁਬਾਰਾ ਦੇਖ ਲਓ।
ਸਾਰੀ ਬਾਈ ਐ ਕਿਵੇਂ ਖੇਤਾਂ ਲੱਗੇ ਕਿਹੜਾ ਕਬੂਤਰ ਬਾਈ ਇਹਦਾ ਰੰਗ ਕਿਹੜਾ ਬਾਈ?
ਥੱਲੇ ਹੋ।
ਆ ਤੇਰਾ ਬੰਦਾ ਤੇਰੇ ਨਾਲ ਗਿਆ ਸੀ।
ਮੈਂ ਕਹਿਣਾ
ਦੇਖਿਆ ਨਹੀਂ ਦੇਖਿਆ ਕੱਲਾ ਹੱਬੂ ਬਾਈ ਜਮਾ ਨਹੀਂ ਦਿਸਿਆ।
ਨਾ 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 ਫੇਰ ਨਹੀਂ ਬਾਈ।
ਟਿੱਕਾ ਕਬੂਤਰ ਵੀ ਦੇਖ ਲੋ ਰਹਿ ਗਿਆ
ਗੱਲ ਯਾਰ ਇੱਧਰ ਹੋ ਜਾਓ।
ਆ ਜਾਂਦੇ ਨੇ ਬਾਈ
ਕੱਢ ਕਬੂਤਰ।
ਉੱਧਰ, ਤਿੰਨ ਚਾਰ ਮੰਦੇ ਹੋ ਰਹੇ ਨੇ, ਜਮੀ ਪਲੈਂਜਰ ਖੁੱਲ ਰਹੇ ਇਹਨਾਂ ਦੇ।
ਮੋਢੇ ਕਾਲੇ, ਟੌਰੀ ਕਾਲੀ ਤੇ ਦੋਨੇ ਟੁੱਸੇ ਜੇ ਜਾਂ ਟਾਈਮ ਸੀਗਾ।
ਰਹਿ ਗਿਆ ਇਹ।
ਆ ਫਿਰਦੇ ਨੇ ਸਾਰੇ ਮਿੱਤਰੋ। ਲੈ ਮਿੱਤਰੋ, ਲਾਸਟ ਹੀ ਹੈ ਤੇ ਪੜਾਕੇ ਨਾਲ ਹੋ ਜਾਂਦਾ ਪੱਲੇ ਵਾਲਾ।
ਕਾਲਾ ਪੱਲਾ ਲਾਲ ਪੂਛ ਵਾਲਾ ਕੱਢ, ਖੱਬਾ ਪੱਲਾ ਕਾਲਾ।
ਬਹਿ ਲੈਣ ਦੇ।
ਤੁਹਾਡਾ 1 ਮਿੰਟ ਰਹਿ ਗਿਆ।
ਓਏ ਪਰ ਤੇਰਾ ਕੱਟਾ
ਕੱਲਾ ਰਹਿ ਗਿਆ ਵਾਧੇ ਵਾਲਾ ਇੱਕ, ਉਹ ਕਿਹਦਾ ਗਾ?
ਬਾਤੇ ਵਾਲਾ ਕਬੂਤਰ ਕੱਲਾ ਰਹਿ ਗਿਆ।
ਉਹ ਕੱਟ ਦੇ ਬਾਈ।
ਨਿੰਮੀ ਵੀਰੇ ਵਾਲਾ, ਕਾਲੇ ਟੁੱਸੇ ਲਾਲ ਪੂਛ, ਵਾਧੇ ਚ ਕਬੂਤਰ ਕੱਲਾ ਹੈਗਾ, ਕਾਲੇ ਟੁੱਸੇ ਲਾਲ ਪੂਛ।
ਲਾਲ ਟੂਸੇ, ਕਾਲੇ ਟੂਸੇ, ਲਾਲ ਪੂਛ। ਕਿਹੜਾ ਪਿੰਡ ਆ ਬਈ ਆਪਣਾ? ਪਿੱਥੋਂ। ਕਿਵੇਂ ਸੀ ਅੱਜ ਬਾਜੀ?
ਬਾਜੀ ਪੂਰੀ ਵਧੀਆ ਬਾਈ।
ਕੀ ਹੋ ਗਿਆ?
ਆ ਬਹਿ ਗਿਆ ਬਾਈ ਕਾਲੇ ਟੂਸੇ ਲਾਲ ਪੂਛ।
ਜਾਂਦੇ ਆ ਬਾਈ, ਗੰਦ ਪਈ ਜਾਂਦਾ ਮੋਟਰਾਂ ਝੰਡੀਆਂ ਛਾਤੀਆਂ ਭੜਕਾਈ ਜਾਂਦੇ ਆ।
ਆ ਬਾਈ ਹੋਰੀ ਪਿੱਥੋਂ ਵਾਲੇ ਆ ਬਾਈ।
ਕਿੰਨੇ ਹੈਗਾ?
ਤੇ ਬਾਕੀ ਦੇਖਦੇ ਆ ਕਿੰਨੇ ਰਹਿ ਗਏ। ਫਿਰਦਾ ਚੱਲ ਵਧੀਆ ਵਧੀਆ, ਵਾਹਿਗੁਰੂ ਸੁੱਖ ਰੱਖੇ।
ਹਾਂ ਬਾਈ, ਫਿਰਦਾ ਪੂਰਾ
ਓਏ ਬਾਈ
ਲੈ ਮਿੱਤਰੋ, ਕਬੂਤਰ ਟਿੱਕ ਕਰੀ ਜਾਂਦੇ ਕਿੰਨੇ ਰਹਿ ਗਏ ਤੇ ਪਾਉਣੇ ਆਪਾਂ ਅਪਡੇਟ ਕਿੰਨੇ ਰਹਿ ਗਏ।
ਇੱਧਰ ਬੰਦ ਪੁੱਛਦੇ ਨੇ ਕਬੂਤਰ ਕੱਟੂ ਜਿਹੜੇ ਦਾ ਉਧਰ ਜਾ ਬਾਈ ਸਾਰੇ। ਓਏ ਹੈਲੋ, ਇੱਧਰ ਆ ਓਏ।
ਉਹ ਮੱਝਾਂ ਡਰਾਉਂਗੇ ਅਗਲਿਆਂ ਦੀਆਂ।
ਓਏ ਪੁੱਤ ਹੈਲੋ, ਇੱਧਰ ਆ। ਇੱਧਰ ਆ ਜਾ, ਇੱਧਰ ਆ ਜਾ।
ਪਾਈ ਜਾਂਦਾ ਬਾਈ, ਗਿਣੀ ਜਾਂਦਾ।
ਇੱਧਰ ਆ ਬਾਈ, ਇੱਧਰ ਬਾਈ ਬਣ।
ਲੈ ਮਿੱਤਰੋ, ਨਿੰਮੀ ਵੀਰੇ ਵਾਲਾ ਵਾਧੇ ਚ ਕੱਲਾ ਹੈ ਬਾਈ, ਠੀਕ ਆ। ਆ ਬਹਿ ਗਿਆ ਬਾਈ।
ਓ ਬਾਈ ਨਿੰਮੀ ਵੀਰੇ।
ਆ ਬਹਿ ਗਿਆ ਬਾਈ, ਆ ਬੈਠਾ, ਕੱਲਾ ਰਹਿ ਗਿਆ ਬਾਈ ਵਾਧੇ ਚ। ਵਾਧਾ ਜਿੱਤ ਗਿਆ ਬਾਈ ਇਹ। ਉਹ ਫਿਰਦੀ ਆ ਯਾਰ, ਮੈਂ ਬੈਠਾ ਤਾਂ ਫਿਰਦੀ ਆ। ਓਏ ਦੇਖੀ ਆ ਨਾ ਕਿੰਨੇ ਰਹਿ ਗਏ। ਲੈ ਵੀਰੇ, ਰੱਤੀ ਵੀ ਬਹਿ ਗਈ ਮਿੱਤਰੋ। ਆ ਆਉਂਦੇ ਨੇ, ਬਹਿੰਦੇ ਫਿਰਦੇ ਨੇ ਇਹ ਵੀ।
ਕਾਲੇ ਟੂਸੇ ਕਾਲਾ ਘੰਡ।
ਕਾਲਾ ਟੂਸੇ ਕਾਲਾ ਘੰਡ ਬਹਿ ਗਿਆ ਬਾਬਿਓ। ਨੇੜੇ ਲੱਗ ਜਾ।
ਅਰਸ ਝੰਡਾ।
ਅਰਸ ਝੰਡਾ।
ਗੱਗੀ ਜੱਗਾ ਕੀ ਲਿਖਿਆ?
ਇਹ ਬਈ ਜਿਹੜੇ ਬੰਦੇ ਰਹਿੰਦੇ ਆ ਕਬੂਤਰ ਉਹ ਨੇ ਇਹ।
ਗੱਗੀ ਆ।
ਗੱਗੀ ਮਾਨਖੇੜਾ।
ਓਏ ਕਬੂਤਰ ਦੇਖੀ ਹੜ ਲਾਲ
ਗੀਤਾ ਸਹਾਰਨਾ।
ਗੀਤਾ ਸਹਾਰਨਾ।
ਕਪਲ ਫਤਿਹਾਬਾਦ।
ਕਪਲ ਫਤਿਹਾਬਾਦ।
ਕਿੰਨੂ।
ਕਿੰਨੂ ਕੈਨੇਡਾ।
ਕਿੰਨੂ ਕੈਨੇਡਾ। ਦੀਪੂ ਮਾਨਸਾ।
ਦੀਪੂ ਮਾਨਸਾ।
ਜੀਤ ਉਲਕ।
ਜੀਤ ਉਲਕ।
ਗੋਲੂ ਮਾਨਸਾ।
ਗੋਲੂ ਮਾਨਸਾ।
ਸੱਤੀ ਬੈਣੀਵਾਲ।
ਸੱਤੀ ਬੈਣੀਵਾਲ।
ਮਨਪ੍ਰੀਤ ਹੀਰਕੇ।
ਮਨਪ੍ਰੀਤ ਹੀਰਕੇ।
ਸਰਬਜੀਤ ਦਲੇਲ ਵਾਲਾ।
ਸਰਬਜੀਤ ਦਲੇਲ ਵਾਲਾ।
ਕਾਲਾ ਢਿੰਗੜ।
ਕਾਲਾ ਢਿੰਗੜ।
ਫੌਜੀ ਕਲੇਰੀ।
ਫੌਜੀ ਕਲੇਰੀ।
ਕਾਕਾ ਪਟਵਾਰੀ।
ਕਾਕਾ ਪਟਵਾਰੀ।
ਬਿਕਰਮਜੀਤ ਦਲੀਪੁਰ।
ਬਿਕਰਮਜੀਤ ਕਲੀਪੁਰ।
ਮੇਜਰ ਆਦਮਕੇ।
ਮੇਜਰ ਆਦਮਕੇ।
ਆਹ ਕਬੂਤਰ ਸਾਡੇ ਕੋਲੇ ਹੈਗੇ ਆ।
ਹਜੇ ਹੈਗੇ ਨੇ ਬਾਈ ਇਹ?
ਸਹੀ ਆ ਬਾਈ।
ਕਿੰਨੇ ਨੇ ਟੋਟਲ ਇਹ? ਗਿਣਤੀ ਮਾਰ ਦੇ।
ਗਿਣ ਕੇ ਦੱਸ।
ਸਾਡੇ ਕੋਲ
ਮਾਰ ਦੇ ਗਿਣਤੀ ਚੰਗਾ। ਦੱਸ ਦਿੰਦੇ ਆਪਾਂ ਸਾਰਿਆਂ ਨੂੰ ਹੁਣ।
ਹਾਂ, ਹਾਂਜੀ ਦੋਸਤੋ।
ਨਾ ਬੋਲੇ ਨਾ ਭਰਾਵਾਂ ਦੇ।
ਹਾਂਜੀ ਦੋਸਤੋ, ਆਹ ਕਬੂਤਰਾਂ ਦਾ ਟਾਈਮ ਆ।
ਤੇ ਡਿੱਗੀ ਵੀ ਜਾਂਦੇ ਨੇ ਕਿਉਂਕਿ ਲਾਸਟ ਟਾਈਮ ਆ ਗਿਆ ਜਮਾ ਸ਼ਾਮ ਨੂੰ ਹੁਣ। ਕਬੂਤਰ ਬੈਠੀ ਵੀ ਬਹੁਤ ਜਾਂਦੇ ਨੇ।
ਅਜੀ ਤਾਂ ਹੀ ਖੜੇ ਸੱਤ ਤੇ ਕੋਈ।
ਆ ਦੇਖੋ ਦੋਸਤੋ, ਮੁੰਦਰੀ ਦੇ ਬੀਂਡੇ ਖੁੱਲ ਗਏ, ਖੁੱਲ ਗਏ ਇਹਦਾ ਵੀਰੋ ਨਾਟਕ।
ਦੇਖੋ, ਦੇਖੋ।
ਇਹ ਖੁੱਲ ਗਏ ਨਾਟਕ।
ਲੈ ਮਿੱਤਰੋ, ਹੁਣ ਲਾਸਟ ਆ, ਦੇਖਦੇ ਆ ਕਿੰਨੇ ਰਹਿ ਗਏ, ਕੀ ਗੱਲਬਾਤ ਆ।
ਆ ਸਹੀ ਆ ਜਾਂਦਾ। ਆਉਂਦਾ ਬਾ, ਠੀਕ ਆ। ਕਰ ਲਿਆ ਹੋ ਸੇ ਆ।
ਕਰਦੇ ਆ।
ਹਾਂ, ਹਾਂ, ਤੁਹਾਡਾ ਕੀ ਰੰਗ, ਉਹਨਾਂ ਨੂੰ ਪੁੱਛਿਆ ਤੁਹਾਨੂੰ ਕਬੂਤਰ। ਹੈਲੋ। ਕਿਹੜੇ ਕਿਹੜੇ ਰਹਿ ਗਏ? ਕਾਕਾ ਪਟਵਾਰੀ। ਓਏ ਹਾਂ, ਸਿੱਪੇ। ਕਾਕੇ ਪਟਵਾਰੀ ਦਾ।
ਗੇਲੇ ਵਾਲਿਆਂ ਦੀ, ਗੇਲੇ ਵਾਲਿਆਂ ਦੀ ਆ ਜਾਂਦੀ ਆ। ਕਿੱਧਰ ਗਈ? ਆ ਉਤਲੀ ਖੱਟੀ ਵਾਲੀ। ਉਹ ਗੇਲੇ ਵਾਲੀ ਵੀ ਨਾਲ ਆ ਓਏ।
ਓ ਕਰਿਆ ਤਾਂ ਪਿਆ ਯਾਰ, ਉਹੀ ਚੜਾਈ ਯਾਰ।
ਹੁਣ ਜਾਣਾ ਬਈ, ਜਾਣਾ।
ਓਏ ਭਰਾਵਾ।
ਚੈੱਕ ਕਰਦੇ ਹੁਣ ਚੈੱਕ, ਹੁਣ ਚੈੱਕ ਕਰ ਲਓ ਬਾਬੇ।
ਸਾਰੇ ਕਬੂਤਰ ਟਿੱਕ ਕਰਕੇ ਜਿਹੜੇ ਉੱਡੇ ਪਏ ਆ, ਬਾਕੀਆਂ ਦਾ ਟਾਈਮ ਹੈ ਸਾਰਾ।
ਲੈ ਮਿੱਤਰੋ, ਕਬੂਤਰ ਹੁਣ ਚੈੱਕ ਕਰੀ ਜਾਂਦੇ ਆ, ਠੀਕ ਹੈ, ਕਿੰਨੇ ਰਹਿ ਗਏ ਸਾਰਾ ਦੱਸਾਂਗੇ ਹੁਣ, ਠੀਕ ਹੈ। ਤੇ ਹੁਣ ਦੇਖੋ ਤੁਸੀਂ live. ਵਧੀਆ।
ਹਾਂਜੀ ਦੋਸਤੋ, ਮਸਲਾ ਜੁੜਾ।
ਇਹਦੇ ਨਾਲ
ਉਹ
ਕਿੱਥੇ ਬੈਠਾ ਯਾਰ?
ਬਾਰਡਰ ਦਾ ਬਾਈ ਆ ਇਹਨਾਂ ਦਾ।
ਟਾਈਮ ਪੂਰਾ ਹੋ ਗਿਆ, ਸਾਂਝੀ ਹੋ ਇੱਧਰ ਕਰ ਮੇਰੇ ਕੰਨੀ। ਟਾਈਮ ਪੂਰਾ ਹੋ ਗਿਆ, ਇੱਕ ਕਬੂਤਰ ਦਾ ਸੀਗਾ, ਅੱਠ ਕਬੂਤਰਾਂ 'ਚ ਸਾਂਝੀ ਹੋ ਗਈ।
ਦੇਖੋ ਦੋ ਬੜਾ ਨਹੀਂ ਬੰਦਾ ਉਹ ਖੜੀ ਦੇ। ਦੇਖੋ ਕੀ ਦੋਸਤੋ, ਕੀ ਦੇ ਜਿਹੜਾ ਖੜਿਆ ਕਬੂਤਰ ਆ ਬਾਈ, ਰੌਲਾ ਪਾ ਕੇ ਆ ਬਾਈ ਦਾ ਕਬੂਤਰ। ਆ ਦੇਖੋ ਬਾਈ ਜੀ, ਮੁੰਡਾ ਕਾਪੀ ਆ।
ਆ ਦੇਖੋ ਜੀ ਦੋਸਤੋ, ਟੰਗ ਲੱਗੇ, ਟੰਗ ਲੱਗ ਗਏ। 8 ਚ ਸਾਂਝੀ ਹੋਈ ਜੀ, ਟੰਗ ਲੱਗ ਚੁੱਕੇ ਹਨ।
ਅਮਰੀਕ ਮਾਨਸਾ।
ਓਏ ਅਮਰੀਕਾ
ਆ ਜਾਂਦਾ ਦੋਸਤੋ।
ਆ ਫਿਰਦਾ ਵੀਰਾ ਰੱਤਾ ਵੀ ਦੇਖਣਾ ਦਾ।
ਉਹ ਵੇਖੋ ਦੋਸਤੋ, ਟਾਂਗੇ ਲੱਗ ਗਏ।
ਉਹ ਖੱਚੜੀ ਬਣਾ ਐ ਕਰੀ ਟਾਂਗੇ ਲੱਗ ਗਏ, ਅੱਧਾ ਘੰਟਾ ਹਜੇ ਵੀ ਨਹੀਂ ਬੈਠਾ।
ਹੁਣ ਬੰਦਾ
ਮੈਂ ਕਿਹਾ
ਅੱਛਾ, ਏਦਾਂ ਨਹੀਂ ਮਿਲਦਾ।
ਉਹ ਮੈਂ ਵਿਚਾਰਾ
ਹਾਂਜੀ ਦੋਸਤੋ, ਬਾਜੀ ਹੋ ਗਈ 8 ਵਿੱਚ ਸਾਂਝੀ। ਟਾਂਗੇ ਲੱਗ ਚੁੱਕੇ ਨਾ।
ਆ
ਇੱਕ ਮਿੰਟ, ਇੱਕ ਮਿੰਟ, ਲੈ ਮੋੜੀ ਸਾਂਝੀ ਪੇਜ ਮੋੜੀ।
ਲੈ ਮਾਨਸਾ ਵਾਲਿਆ, ਵਧਾਈਆਂ ਬਾਬੇ ਤੈਨੂੰ। ਬਾਈ ਸਾਨੂੰ ਆ ਬਾਈ ਦਾ ਵੀ ਬਾਈ।
ਦੋਸਤੋ।
1000 ਰੁਪਏ ਇਹਨਾਂ ਨੇ ਆਹ ਪਾਰਟੀ ਤੇ ਰੱਖਿਆ ਹੈਗਾ। 84,000 ਰੁਪਏ ਬਣ ਗਿਆ ਮੇਰੇ ਕੋਲ। 10,500 ਰੁਪਏ ਰੱਖ ਗਿਆ। ਨਾ ਬੋਲੀ ਚਲੋ, ਮੈਥੋਂ ਫੜੀ ਚਲੋ।
ਠੀਕ ਹੈ ਬਾਈ।
ਨਾ ਬੋਲ ਬਾਈ।
10,500 ਰੁਪਏ ਕਿੰਨੇ?
6000 ਰੁਪਏ ਪਿੱਛੇ ਲੈ ਆਉਂਦਾ। ਨਹੀਂ ਬੋਲੀ।
ਚੱਲ ਬਾਈ, ਬੋਲੀ ਚਲੋ।
ਇਧਰੋਂ ਪੁੱਤ, ਇਧਰੋਂ ਬਣਾ।
ਪਿੱਛੇ ਪਿੱਛੇ ਹੋਇਆ, ਪਿੱਛੇ ਹੋ।
ਵੀਡੀਓ ਬਣਾਈ ਜਾ।
ਆ ਗਿਆ, ਆ ਗਿਆ, ਆ ਗਿਆ।
ਫੜ ਲੈ ਕੇ
10,500 ਫੋਟੋ ਖਿੱਚੀ ਮੇਰੀ।
ਬਾਈ 10,500 ਆਇਆ, 8 ਜਣਿਆਂ ਚ ਸਾਂਝੀ ਹੋਈ ਸੀ ਬਾਈ।
ਠੀਕ ਹੈ, ਠੀਕ ਹੈ ਬਾਈ।
ਅਗਲਾ ਬਣਾ ਲਿਆ ਕਰ ਪੁੱਤ।
ਖਿੱਚੀ, ਖਿੱਚੀ।
ਇੱਕ ਇੱਕ ਖਿੱਚੀ।
ਭਾਈ ਬੜਾ ਫੋਟੋ ਕਰਦਾ, ਬਾਅਦ ਚ ਕਰੇ ਨਾ ਬੋਲੀ, ਬਾਅਦ ਚ।
ਓਏ।
ਕਰੀਏ ਬੜੇ।
ਬਾਈ
ਉਹ ਤੋਂ ਬਾਅਦ ਨਾ ਬੋਲੀ ਛੇਤੀ, ਮੈਂ ਕਬੂਤਰ ਨਾਲ ਫੋਟੋ ਖਿਚਾਉਂ।
ਦੀਪ ਦੁੱਲੂ ਵਾਲਾ। ਇਹ ਬਾਈ ਦਾ
ਅਮਰੀਕ ਰਾਮਪੁਰਾ।
ਅਮਰੀਕ ਰਾਮਪੁਰਾ।
ਅਮਰੀਕ ਰਾਮਪੁਰਾ।
ਪਿੱਛੇ ਹੋ ਕੇ ਖਿੱਚਣਾ, ਫੇਰ ਵੀ ਆਵੇ ਵਿੱਚ, ਸਹੀ ਆਵੇ ਸਾਰਾ।
15 ਦੀ। ਚਲੋ। 1700।
ਗੋਲੂ ਮਾਨਸਾ।
ਹਾਂ।
ਕਿੱਥੇ ਹੈਗਾ?
ਬਾਈ ਗੋਲੂ ਮਾਨਸਾ, ਇਹ ਬਾਈ ਦਾ ਵੀ ਹੱਥ ਹਿੱਸੇ ਜੀ। ਵਧਾਈਆਂ ਬਾਈ।
ਵਧਾਈਆਂ ਬਾਈ ਤੈਨੂੰ ਅਜੇ।
ਚੱਲ ਅਗਲਾ।
ਇਹ ਤੋਂ ਬਾਅਦ ਆਏ ਸੱਤੀ।
ਆ ਗਿਆ। ਆ ਜਾ ਬਾਈ।
ਸਾਹਮਣੇ ਪੁੱਛ
ਸੱਤੀ ਆ ਗਿਆ ਬਾਈ, ਸੱਤੀ।
ਸੱਤੀ ਚਹਿਲਾਂ ਵਾਲੀ।
ਲੈ ਬਾਈ, ਆ ਬਾਈ ਦਾ ਵੀ ਹਿੱਸੇ ਦੀ ਆ, ਸੱਤੀ ਚਹਿਲਾਂ ਵਾਲੀ।
ਸੱਤੀ ਚਹਿਲਾਂ ਵਾਲੀ।
ਇੱਧਰ ਦੇਖਣਾ ਓਏ। ਇੱਧਰ ਦੇਖਣਾ ਓਏ।
ਚੱਲ। ਖਿੱਚਦੀਆਂ। ਓਕੇ।
ਕਾਕਾ ਪਟਵਾਰੀ।
ਕਾਕਾ ਪਟਵਾਰੀ ਬਾਈ।
ਇੱਕ ਸੀ ਬਾਈ ਕਾਕਾ ਪਟਵਾਰੀ। ਚਲੋ।
ਵਿਕਰਮਜੀਤ ਕਲੀਪੁਰ। ਵਿਕਰਮਜੀਤ ਕਿੱਥੇ ਹੈ? ਓ ਵਿਕਰਮਜੀਤ। ਹੁਸਨ ਮਾਨਸਾ।
ਵਿਕਰਮਜੀਤ।
ਹੁਸਨ ਮਾਨਸਾ।
ਓਏ ਹੁਸਨ ਮਾਨਸਾ ਖੜਾ ਲੈ ਕਰ।
ਓਏ ਬਾਈ ਹੁਸਨ ਮਾਨਸਾ।
ਫੋਟੋ ਕਰਦੀ।
ਉਹ ਖੜ ਜੋ।
ਤੂੰ ਬਾਬਾ ਹੁਸਨ ਮਾਨਸਾ ਬਾਈ। ਚੱਲ।